ਪਿਛਲੇ ਦਿਨਾਂ ਦੇ ਵਿੱਚ ਵਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਲੋਕ ਸਭਾ ਹਲਕਾ ਖਡੂਰ ਸਾਬ ਤੋਂ ਸੰਸਦ ਮੈਂਬਰ ਵਾਰਿਸ ਪੰਜਾਬ ਦੇ ਮੁਖੀ ਅਮਰਿਤਪਾਲ ਸਿੰਘ ਦੀਆਂ ਕੁਝ ਕਥਿਤ ਤੋ ਆਡੀਓ ਮੀਡੀਆ ਨਾਲ ਸਾਂਝੀਆਂ ਕੀਤੀਆਂ ਗਈਆਂ ਜਿਸ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ ਉਕਤ ਮਾਮਲੇ ਤੋਂ ਬਾਅਦ ਇੱਕ ਵਾਰ ਫਿਰ ਤੋਂ ਅਮਰਿਤਪਾਲ ਸਿੰਘ ਦੇ ਪਿਤਾ ਤਰਸੀਮ ਸਿੰਘ ਦੇ ਵੱਲੋਂ ਆਪਣਾ ਗੁੱਸਾ ਜ਼ਾਹਰ ਕਰਦੇ ਹੋਏ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਸਾਰੀ ਕਮਾਂਡ ਪੁਲਿਸ ਦੇ ਹੱਥ ਦੇ ਵਿੱਚ ਹੈ ਔਰ ਜਿਸਤੇ ਚਾਹਣ ਪਰਚਾ ਦਰਜ ਕਰੇ ਅਤੇ ਕਿਸੇ ਇਨਕੁਆਇਰੀ ਕਰਨ ਦੀ ਕੋਈ ਲੋੜ ਨਹੀਂ ਜਬਦੀ। ਉਹਨਾਂ ਕਿਹਾ ਕਿ ਵਾਇਰਲ ਮਾਮਲੇ ਦੇ ਵਿੱਚ ਉਹ ਮੰਗ ਕਰਦੇ ਨੇ ਕਿ ਇਸ ਦੀ ਨਿਰਪੱਖ ਜਾਂਚ ਕਰਵਾਈ ਜਾਵੇ ਤਾਂ ਜੋ ਸਾਰਾ ਮਾਮਲਾ ਸਾਫ਼ ਹੋ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਅਮਨ ਪਸੰਦ ਲੋਕ ਤੀਸਰੀ ਵਾਰ ਅੰਮ੍ਰਿਤਪਾਲ ਉੱਤੇ ਵਧਾਈ ਗਈ NSA ਤੋਂ ਬਾਅਦ ਇਸ ਦੀ ਨਿਖੇਦੀ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਵਾਇਰਲ ਆਡੀਓ ਵਿਕਰਮ ਮਜੀਠੀ ਅਤੇ ਸਰਕਾਰ ਦੀ ਮਿਲੀਭੁਗਤ ਜਾਪਦੀ ਹੈ। ਕਿਉਂਕਿ ਤੀਸਰੀ ਵਾਰ ਐਨਐਸਏ ਵਿਦਾਇਏ ਜਾਣ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਦੇਖਣ ਨੂੰ ਮਿਲ ਰਿਹਾ ਸੀ ਤੇ ਸਰਕਾਰ ਨੂੰ ਇਹ ਵੀ ਡਰ ਸੀ ਕਿ ਕਿਤੇ ਵਾਰਿਸ ਪੰਜਾਬ ਦੇ ਸਮਰਥਕ ਸੜਕਾਂ ਤੇ ਨਾ ਉਤਰਉਣ ਜਿਸ ਦੇ ਲਈ ਇਹਨਾਂ ਵੱਲੋਂ 2-4 ਲੋਕਾਂ ਨੂੰ ਚੁੱਕ ਕੇ ਉਹਨਾਂ ਉੱਤੇ ਪਰਚੇ ਦਰਜ ਕਰਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਹੁਣ ਵਾਇਰਲ ਚੈਟ ਮਾਮਲੇ ਦੇ ਵਿੱਚ ਨਵਾਂ ਮੋੜ ਆਉਂਦਾ ਨਜ਼ਰ ਆ ਰਿਹਾ ਕਿਉਂਕਿ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਨੇ ਨਵਾਂ ਖੁਲਾਸਾ ਕਰ ਦਿੱਤਾ ਦੱਸ ਦੇ ਕੇ ਉਸ ਵਾਇਰਲ ਚੈਟ ਸੰਬੰਧੀ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ ਦੇ ਵੱਲੋਂ ਨਵੇਂ ਸਬੂਤ ਕੱਢ ਲਿਆਂਦੇ ਗਏ ਨੇ ਦੁਆਬੀ ਹੁਣਾਂ ਨੇ ਆਪਣੇ ਮੋਬਾਈਲ ਤੋਂ ਲਾਈਵ ਉਹ ਸਾਰੀ ਚੈਟ ਅਤੇ ਉਸ ਗਰੁੱਪ ਦੀ ਲਾਈਵ ਰਿਕਾਰਡਿੰਗ ਬਿਨਾਂ ਕਿਸੇ ਕੱਟ ਤੋਂ ਸਬੂਤਾ ਸਮੇਤ ਵਾਇਰਲ ਕਰ ਦਿੱਤੀ ਹੈ। ਉਹਨਾਂ ਦੇ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਦੁਆਬੀ ਨੇ ਦਾਅਵਾ ਕੀਤਾ ਹੈ ਕਿ ਹੋਰ ਕਈ ਮੋਬਾਈਲ ਨੇ ਜੋ ਉਸ ਵਾਇਰਲ ਗਰੁੱਪ ਦੇ ਵਿੱਚ ਸ਼ਾਮਲ ਸਨ ਉਹ ਦੁਆਬੀ ਹੁਣਾਂ ਕੋਲ ਮੌਜੂਦ ਨੇ ਅਤੇ ਲੋੜ ਪੈਣ ਤੇ ਉਹ ਇਹ ਚੈਟ ਕੋਰਟ ਦੇ ਵਿੱਚ ਵੀ ਪੇਸ਼ ਕਰ ਦੇਣਗੇ। ਦੋਬੀ ਨੇ ਇੱਕ ਇੱਕ ਮੈਸੇਜ ਸਕਰੋਲ ਕਰਕੇ ਗਰੁੱਪ ਦੇ ਵਿੱਚ ਦੀ ਲਾਈਵ ਦਿਖਾਇਆ ਜਿਸ ਦੀ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਮੌਕੇ ਉਹਨਾਂ ਨੇ ਹੋਰ ਕਿਹੜੇ ਸਬੂਤ ਪੇ ਕਿਤੇ ਨੇ ਤੁਸੀਂ ਇੱਕ ਵਾਰ ਉਹ ਵੀ ਦੇਖ ਲਓ ਅੱਜ ਵੀ ਪਾਉ ਜਿਹੜਾ ਮੈਨੂੰ ਮਰਮ ਦੀ ਗੱਲ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਦਵਾਪੀ ਨੂੰ ਬਣਾ ਸਕਰੀਨ ਸ਼ਾਟ ਸਕਰੀਨ ਤੇਗਾ ਇਹ ਸਾਰੀ ਚੈਟ ਡੀਲੀਟ ਕਰ ਕਰਕੇ ਪਾ ਚ ਰਿਹਾ ਆ ਸਾਰੇ ਮੈਸੇਜ ਡੀਲੀਟ ਕਰ ਰਿਹਾ ਉਸ ਤੋਂ ਉੱਤੇ ਆ ਜਾ ਤੀਸਰੇ ਨੰਬਰ ਤੇ ਅਮਿਤ ਸ਼ਾਹ ਜਿੰਨ ਜਿੰਨੋ ਇਹ ਤੀਜੀ ਵਾਰ ਭਾਈ ਸਾਹਿਬ ਉੱਤੇ ਸਿੰਘ ਹਾਲਸਾ ਤੇ ਐਨਐਸਐ ਲਗਾਈ ਆ ਰਹੇ ਮੈਸੇਜ ਠੀਕ ਆ ਸਕਰੀਨ ਸ਼ਾਟ ਬਣ ਸਕਦੇ ਆ ਇਹ ਤਾਂ ਨਹੀਂ ਬਣ ਸਕਦੀ ਆ ਪਾਉ ਆਹੋ ਸਾਹਮਣੇ ਠੀਕ ਹੈ ਜੀ ਫਾਲਸਾ ਜੀ ਅਮਰ ਫੈਰਵੀ ਲਾਵਾਂਗੇ ਅਸੀਂ ਜਿਹੜੇ ਹੈਗੇ ਨੇ ਆਪ ਬਾਈ ਨੇ ਸਾਹਮਣੇ ਲਾਈਵ ਹੁਣ ਕਿੱਥੇ ਤੱਕ ਭੱਜੋਗੇ ਖਾਰਾ ਸਾਹਿਬ ਆ ਸਾਰਾ ਕੁਝ ਤੁਸੀਂ ਹਰ ਚੀਜ਼ ਨੂੰ ਫੇਕਿਆ ਆ ਜਿਹੜਾ ਪਾਉਣਾ ਜਿਹੜਾ ਮੈਨੂੰ ਮਰਨ ਦੀ ਗੱਲ ਕਰਨੀ ਸੀ ਕਿ ਸਭ ਤੋਂ ਪਹਿਲਾਂ ਦੁਆ ਵੀ ਕੋਪਣਾ